ਫੌਜੀ ਦਾ ਹਥਿਆਰ, ਪਿੰਡ ਦਾ ਰੇਡੀਓ ਪ੍ਰੋਡਕਸ਼ਨ। ਆ ਗਿਆ ਫੌਜੀ।
ਓਏ ਰਜਿੰਦਰਾ।
ਰਜਿੰਦਰ।
ਓਏ ਉੱਠ ਜਾ, ਪੀਟੀ ਅਲਾਰਮ ਵੱਜ ਗਿਆ ਈ ਓ।
ਪੀਟੀ ਅਲਾਰਮ ਵੱਜ ਗਈ।
ਲਾ ਕੋਈ ਨਹੀਂ, ਫੇਰ ਫੌਜੀ ਸਾਹਿਬ ਆਪ ਹੀ ਉਠਾਉਂਦੇ ਆ ਤੈਨੂੰ ਆ ਕੇ।
ਆਪ ਉਠਾਉਂਦੇ ਆ ਕੇ।
जय हिंद बाबूजी।
ਓਏ ਜੀਂਦਾ ਰਹਿ ਸ਼ੇਰਾ।
ये क्या, राजिंदर उठा नहीं अभी?
ਜੈ ਹਿੰਦ ਬਾਬੂ ਜੀ।
ਵੇਖ ਲਾ।
राजिंदर, और राजिंदर बेटा, सियाने सच ही कहते हैं, लातों के भूत बातों से नहीं मानते।
ठीक कहते हैं।
देखना, अभी उठेगा।
अभी उठेगा।
राजिंदर फालन, राजिंदर फालन।
ਮੈਂ ਨਹੀਂ ਹੋਣਾ ਫਾਲਣ ਫੂਲਣ। ਅਜੇ ਕੱਲ ਤੇ ਹੋਇਆ ਹਾਂ।
ਓਏ ਕੱਲ ਵਾਲਾ ਬਹਿਆ ਹੋ ਗਿਆ ਵਾ, ਇਹ ਨਵਾਂ ਫਾਲਣ ਆ ਫੌਜੀ ਸਾਹਿਬ ਦਾ। ਕਿਉਂ ਫੌਜੀ ਸਾਹਿਬ?
ऐसे कैसे? फालन तो तेरा प्यो भी होगा। चलो चूको मंजा। इधर आओ, इधर सामने देखना अभी। यहाँ खड़े हो सीधे, सावधान, विश्राम, सावधान। राजिंदर, ये क्या है? तुम्हारी हड्डी पाटी है? धरती की आवाज आनी चाहिए बेटा, धरती की। चलो एक बार फिर से करते हैं।
धरती की।
सावधान, विश्राम, सावधान। राजिंदर, ये सावधान है?
ਉਹ ਹੋ ਤੇ ਗਿਆ ਵਾਂ, ਹੋਰ ਕਿੱਦਾਂ ਵਾਂ?
ऐसे होता है सावधान? बाबूजी देखिए, ये सावधान है? ऐसे होता है सावधान?
ਓ ਭਰਾਵਾ, ਮੈਨੂੰ ਕੀ ਪਤਾ ਵਾ, ਮੈਂ ਕਿਹੜਾ ਫੌਜ ਚ ਰਿਹਾ ਵਾਂ। ਉਹ ਜੇ ਇਹਨੂੰ ਬਹੁਤਾ ਹੀ ਸਾਵਧਾਨ ਕਰਨਾ ਤੇ ਸਰੀਆ ਪਵਾ ਦਈਏ।
बाबूजी, वो बात नहीं है, ऐसे करेगा देश की राखी ये?
ਉਹ ਤੂੰ ਵੀ ਸਵੇਰੇ ਸਵੇਰੇ ਮੁੰਡੇ ਦਾ ਲਹੂ ਪੀਤਾ ਵਾ, ਤੈਨੂੰ ਚਾਹ ਪਾਣੀ ਨਹੀਂ ਲੱਭਦੀ?
फौजी का बेटा है, बेइज्जती करवाएगा। क्या हो गया है मेरे देश के नौजवानों को? पता नहीं किसकी नजर लगी है, जोश ही नहीं है।
ਉਹ ਤੂੰ ਜੋਸ਼ ਦੀ ਗੱਲ ਕਰਨ ਡਿਆ, ਮੈਨੂੰ ਤਾਂ ਲੱਗਦਾ ਉਹਨੂੰ ਹੋਸ਼ ਵੀ ਨਹੀਂ ਹੈਗਾ।
अभी आएगा होश में। हक की खातर जो उठे वो कंडा भी तीर है। ऐसे बिगड़े तिगड़ों का डंडा ही पीर है। कहाँ है मेरा डंडा? डंडा लाओ।
ਜੀ ਡਾਡਾ।
देखा, आया ना होश में। मेरा नाम ही सूबेदार लाल सिंह खट्टा है।
ਓ ਭਰਾਵਾ, ਮੈਂ ਤੇ ਤੇਰਾ ਨਾਂ ਲਾਲ ਸਿੰਘ ਹੀ ਰੱਖਿਆ ਸੀ। ਆ ਖੱਟਾ ਪਤਾ ਨਹੀਂ ਤੂੰ ਕਿੱਥੋਂ ਜੋੜ ਲਿਆ। ਕਿਉਂ, ਤੈਨੂੰ ਲਾਲ ਪਸੰਦ ਨਹੀਂ?
नहीं बाबूजी, वो बात नहीं है, ये नाम मुझे फौज से मिला था।
ਕਿਉਂ, ਉਹਨਾਂ ਨੂੰ ਵੀ ਲਾਲ ਪਸੰਦ ਨਹੀਂ?
और नहीं बाबूजी, मैंने दुश्मनों के दांत खट्टे किए थे।
दांत के खट्टे।
बेटा, जब मैं तुम्हारे जिड्डा था, 5 किलोमीटर जंगल पानी जाता था। ऐसे करोगे देश की सेवा? ऐसे होते हैं जवान? चलो सावधान हो।
ਜੀ ਡਾਡਾ।
डंडा नहीं, साहब बोलो। जब हम तुम्हारी मेहनत लवाते हैं तब हम साहब हैं। क्या समझे?
ਜੀ ਡਾਡਾ।
नहीं समझे?
ਜੀ ਸਾਹਿਬ।
हाँ, अब समझे। चलो चलते हैं, फॉलो मी।
ਓਏ ਨਾਲੇ ਇਹਨੂੰ ਹੁਣ ਕਮਾਂਡਰ ਬਣਾ ਕੇ ਮੁੜੀਂ। ਕਿੱਡਾ ਤੁਸੀਂ ਘਰ ਨੂੰ ਛਾਉਣੀ ਬਣਾਇਆ ਵਾ।
1 2 1, 1 2 1। Come on Rajinder बेटा, कम ऑन। 1 2 1, 1 2 1। जान लगा दो बेटा, जान। आज 10 किलोमीटर जाना है।
ਠੀਕ ਹੈ ਸਾਹਿਬ।
कम ऑन, कम ऑन बेटा, कम ऑन।
अभी तो और जाना है, तुम्हारी नासें फूल भी गई हैं। दम लगाओ दम, कमॉन बेटा कमॉन, भागो भागो।
ਭਾਗੋ ਭਾਗੋ।
ਉਹ ਸਾਡੇ ਕੋਲ ਨਹੀਂ ਜਾਇਆ ਜਾਂਦਾ ਹੋਰ।
ਸਾਡੇ ਕੋਲ ਜਾਇਆ ਫਿਰ।
कमॉन बेटा, let's go, घोड़ा चाल चलेंगे। शाबाश बेटा, पहुंच चुके हम। कमॉन बेटा कमॉन। हाँ रजिंदर बेटा, ये कित्थे मर गया?
ਰਜਿੰਦਰ ਬੇਟਾ
मात्र।
ਹਾਏ, ਉਹ ਮਾਰ ਦੇਣ ਲੱਗਾ ਸੀ।
ਆ ਗਈ, ਮਾਰ ਦੇਣ ਲੱਗਾ ਸੀ।
ਉਹ ਲਾ, ਐਡੀ ਛੇਤੀ ਵਾਪਸੀਆਂ?
ਉਹ ਪਾਪਾ, ਪਾਣੀ ਤੇ ਪਿਆ ਘੁੱਟ।
ਉਹ ਤੈਨੂੰ ਰੂਹ ਅਫਜ਼ਾ ਨਾ ਪਿਆਵਾਂ? ਉਹ ਮੇਰਾ ਲਾਲ ਕਿੱਥੇ ਸੀ?
ਉਹ ਮੈਨੂੰ ਨਹੀਂ ਪਤਾ ਕਿੱਥੇ ਤੇਰਾ ਲਾਲ ਤੇ ਕਿੱਥੇ ਤੇਰਾ ਖੱਟਾ।
ਮੇਰੇ ਲਾਲ ਖੱਟਾ।
ਮੈਨੂੰ ਤਾਂ ਭਜਾ ਭਜਾ ਨੀਲਿਆਂ ਕਰਦੇ ਲੱਗਾ ਸੀ।
ਤੇ ਉਹ ਕਿੱਥੇ ਆ?
ਮੈਨੂੰ ਨਹੀਂ ਪਤਾ, ਮੈਂ ਪਿੱਛੋਂ ਭੱਜ ਆਇਆ ਵਾਂ।
ਪਿੱਛੇ ਭੱਜਾਂ।
ਕੋਈ ਨਹੀਂ ਪੁੱਤ, ਮੈਂ ਤੈਨੂੰ ਆ ਕੇ ਪਿਆਉਂਦਾ ਨਾਰਾਂ ਦਾ ਜੂਸ ਜਰਾ। ਇਹ ਤੇ ਤੂੰ 71 ਵਾਲੀ ਜੰਗ ਛੇੜ ਦੇਣ ਲੱਗਾ ਵਾ। ਕੀ ਹੋ ਚੱਲਿਆ ਤੈਨੂੰ? ਮਰਨ ਲੱਗਾ? ਫੇਰ ਕੀ ਹੋ ਗਿਆ, ਤੈਨੂੰ ਜਵਾਨ ਹੀ ਬਣਾਉਣਾ ਚਾਹੁੰਦਾ ਦੇਸ਼ ਦਾ।
ਮਰ ਲੱਗਾ ਸੀ।
ਉਹ ਮੈਂ ਜਵਾਨ ਕੀ ਬਾਨਾ ਵਾਂ, ਉਹਨੇ ਤੇ ਮੇਰੀਆਂ ਲੱਤਾਂ ਖਿਲਾਰ ਦੇਣੀਆਂ ਵਾ।
ਓਏ ਫਿਰ ਕੀ ਹੋ ਗਿਆ, ਤੇਰਾ ਪਿਓ ਆ।
ਤੇ ਤੂੰ ਨਹੀਂ ਉਹਦਾ ਪਿਓ? ਤੂੰ ਵੀ ਮਾੜਾ ਮੋਟਾ ਦਬਕਾ ਰੱਖਿਆ ਕਰ। ਉਹਨੂੰ ਤੇ ਹੁਣ ਨਿਆਣਾ ਮਾਰ ਦੇਣਾ ਵਾ। ਕੀ ਹੋਇਆ ਜੇ ਤੁਹਾਡੇ ਘਰ ਜੰਮ ਹੀ ਪਏ ਆ ਤੇ? ਮੈਨੂੰ ਤੇ ਐਂ ਲੱਗਦਾ ਜਿੱਦਾਂ ਤੁਸੀਂ ਮੈਨੂੰ ਰੂੜੀਆਂ ਤੋਂ ਚੁੱਕ ਕੇ ਲਿਆਂਦਾ ਹੁੰਦਾ।
ਰੂੜੇ ਚੱਕ ਲੈਂਦਾ।
ਉਹ ਕੀ ਕਵਾਂ ਮੈਂ ਉਹਨੂੰ, ਉਹ ਵੀ ਸੁਭਾਅ ਕੌੜਾ ਹੀ ਚੁੱਕੀ ਫਿਰਨ ਡਿਆ ਵਾ।
ਉਹ ਪਾਪਾ, ਕਿਤੇ ਕਰਜ਼ਾ ਕੁਰਜ਼ਾ ਹੀ ਚੁੱਕ ਲਾ।
ਥੋੜਾ ਬਚ ਕੇ ਹੁੰਦੇ। ਕਰਜ਼ਾ ਚੁੱਕ ਲਾਂ।
ਕਿਉਂ?
ਆ ਮੇਰਾ ਡੈਡੀ ਦੇ ਬਦਲਾ।
ਡੈਡੀ ਬਦਲਾ।
ਅੱਜ ਕੱਲ ਕੀ ਨਹੀਂ ਹੁੰਦਾ ਪੈਸੇ ਨਾਲ।
ਉਹ ਰਜਿੰਦਰਾ, ਉਹ ਪਿਓ ਆ ਤੇਰਾ। ਉਹ ਕੋਈ ਮਾਂ ਪਿਓ ਆਪਣੇ ਬੱਚੇ ਬਾਰੇ ਮਾੜਾ ਸੋਚਦਾ ਹੁੰਦਾ ਵਾ? ਫੇਰ ਕੀ ਹੋ ਗਿਆ, ਫੌਜੀ ਬਣਾਉਣਾ ਚਾਹੁੰਦਾ ਤੈਨੂੰ।
ਉਹ ਕੱਲੀ ਫੌਜ ਹੀ ਰਹਿ ਗਈ ਆ, ਹੋਰ ਵੀ 100 ਕੰਮ ਆ।
ਉਹ ਤੈਨੂੰ ਪਤਾ ਤਾਂ ਹੈਗਾ ਉਹਨੂੰ ਫੌਜ ਨਾਲ ਕਿੰਨਾ ਪਿਆਰ ਆ। ਉਹ ਤੈਨੂੰ ਵੱਡਾ ਅਫਸਰ ਬਣਾਉਣਾ ਚਾਹੁੰਦਾ ਵਾ।
ਉਹਨੂੰ ਕਹ ਜਿਹੜਾ ਸਵੇਰੇ ਸਵੇਰੇ ਉਹਦੇ 'ਚ ਫੌਜੀ ਅਫਸਰ ਜਾਗਦਾ ਨਾ, ਉਹਨੂੰ ਮਾੜਾ ਜਿਹਾ ਸ਼ਾਂਤ ਰੱਖਿਆ ਕਰੋ।
ਉਹ ਤੈਨੂੰ ਨਹੀਂ ਪਤਾ, ਮੇਰੇ ਪੁੱਤ ਦਾ ਸੁਭਾਅ ਵੀ ਬੜਾ ਠੰਡਾ ਸੀ।
ਤੇ ਹੁਣ ਉਹਨੂੰ ਕੀ ਹੋ ਗਿਆ?
ਉਹ ਤੂੰ ਉਦੋਂ ਨਿੱਕਾ ਹਾਂ, ਜਦੋਂ ਪੈਨਸ਼ਨ ਆਇਆ ਨਾ, ਉਹਦਾ ਐਕਸੀਡੈਂਟ ਹੋ ਗਿਆ ਸੀ ਬਹੁਤ ਵੱਡਾ ਤੇ ਸਿਰ 'ਚ ਸੱਟ ਲੱਗ ਗਈ। ਉਹ 6 ਮਹੀਨੇ ਕੋਮਾ 'ਚ ਰਿਹਾ ਤੇ ਡਾਕਟਰਾਂ ਨੇ ਕਿਹਾ ਕਿ ਸੱਟ ਲੱਗ ਗਈ ਇਹਦੇ ਜ਼ਿਆਦੀ। ਹੁਣ ਉਹਦਾ ਕਰਕੇ ਕਦੀ ਕਦੀ ਫੇਰ ਫੌਜ 'ਚ ਪਹੁੰਚ ਜਾਂਦਾ।
ਤੇ ਜਿਹੜਾ ਉਹਦਾ ਜਵਾਨ ਜਾਗਦਾ?
ਓਏ ਜਵਾਨ ਉਹਦਾ ਐਵੇਂ ਨਹੀਂ ਜਾਗਦਾ, ਜਦੋਂ ਕਿਤੇ ਗਲਤ ਹੁੰਦਿਆਂ ਵੇਖਦਾ ਨਾ, ਉਦੋਂ ਹੀ ਉਹਦਾ ਜਵਾਨ ਜਾਗਦਾ ਵਾ।
ਤੇ ਗਲਤ ਤੇ ਥਾਂ ਥਾਂ ਤੇ ਹੋਣ ਡਿਆ ਵਾ, ਤੇ ਹੁਣ ਅਸੀਂ ਲੋਕਾਂ ਨਾਲ ਲੜਾਈ ਲੈਂਦੇ ਫਿਰੀਏ?
ਓਏ ਉਹਦਾ ਵੀ ਹੱਲ ਹੈਗਾ ਵਾ। ਡਾਕਟਰਾਂ ਨੇ ਦੱਸਿਆ ਕਿ ਇਹਨੂੰ ਮਾੜਾ ਜਿਹਾ ਏਦਾਂ ਧੱਫਾ ਮਾਰੋ ਤੇ ਫੇਰ ਇੱਧਰ ਵਾਲਾ ਟੇਸ਼ਨ ਫੜ ਲੈਂਦਾ ਵਾ।
ਉਹ ਪਾਪਾ, ਤੂੰ ਮੁੰਡਾ ਜੰਮਿਆ ਕਿ ਰੇਡੀਓ ਜਿਹੜਾ ਟੇਸ਼ਨ ਹਿਲ ਜਾਂਦਾ?
ਤਾਇਆ, ਤੂੰ ਇੱਥੇ ਬੈਠਾ ਵਾ, ਉਧਰ ਫੌਜੀ ਨੇ ਜੰਗ ਛੇੜ ਲਈ ਓ।
ਕਿਹਦੇ ਨਾਲ?
ਉਹ ਕਾਲੇ ਹੋਣਾਂ ਲੜਨ ਡਿਆ ਈ ਓ।
ਲਾਲ ਤੇ ਕਾਲੇ ਦੀ ਲੜਾਈ। ਉਹ ਚੱਲ ਓ ਰਜਿੰਦਰਾ, ਦੋਵੇਂ ਰੰਗ ਆਪਸ ਚ ਭਿੜ ਪਈ।
ਲਾਲ ਤੇ ਕਾਲਾ।
काले, ये क्या, इतना पानी खराब करोगे तो पानी मुक जाएगा।
ਉਹ ਕੋਈ ਨਾ, ਮੁੱਕ ਜੂਗਾ ਨਾ, ਗਲੂਕੋਸ਼ ਲਵਾ ਲਾਂਗੇ।
ਗਲੂਕੋਜ਼ ਲੈ ਲਾਂਗੇ।
और तुम्हारे पानी की बात नहीं कर रहा, धरती के पानी की बात कर रहा हूँ।
ਕੀ ਹੋ ਗਿਆ ਕਾਲਿਆ, ਕੀ ਗੱਲ ਹੋਈ ਆ?
ਉਹ ਲੈ ਜਾਓ ਤਾਇਆ ਜੀ ਇਹਨੂੰ, ਸਵੇਰ ਦਾ ਰੌਲਾ ਪਾਇਆ, ਪਾਣੀ ਘੱਟ ਡੋਲੋ, ਪਾਣੀ ਘੱਟ ਡੋਲੋ।
ਕੀ ਗੱਲ ਹੋਈ ਆ?
होना क्या, आप देखो पानी कितना खराब कर रहा है ये।
ਉਹ ਪੁੱਤ ਕੋਈ ਗੱਲ ਨਹੀਂ ਆ, ਆਪਣੇ ਗਵਾਂਢੀ ਆ, ਠੰਡਾ ਰਹਿ।
ਉਹ ਗੱਲ ਨਹੀਂ ਆ ਪਾਪਾ ਜੀ, ਇਹਨਾਂ ਲੋਕਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਇਹਨਾਂ ਨੂੰ ਨਹੀਂ ਅਕਲ ਆ ਸਕਦੀ। ਇਹਨਾਂ ਨੂੰ ਰਾਜਸਥਾਨ ਵਾਲੇ ਬਾਰਡਰ ਤੇ ਛੱਡਿਆ ਹੋਏ, ਇਹਨਾਂ ਨੂੰ ਲੱਗ ਪਤਾ ਜਾਵੇ। ਕਿੰਨੀ ਵਾਰੀ ਮੈਂ ਕਹਿ ਤਾ ਕਿ ਪਾਣੀ ਕਮ ਡੋਲੋ, ਕਮ ਡੋਲੋ।
ਉਹ ਕਾਲਿਆ, ਗੱਲ ਤੇ ਠੀਕ ਹੀ ਕਹਿਣ ਡਿਆ ਫੌਜੀ। ਉਹ ਜੇ ਆਪਾਂ ਇੰਨਾ ਪਾਣੀ ਖਰਾਬ ਕਰਾਂਗੇ ਤੇ ਕਿੱਦਾਂ ਚੱਲੂਗੀ ਗੱਡੀ?
ਬਿੱਲ ਤਹੀਂ ਤਾਰਨਾ, ਇਹਦੇ ਜਾਣ ਕੇ ਅੱਡੇ ਫਾਇਲ ਲੈਣ ਡਿਆ ਵਾ। ਇਹਨੂੰ ਕਿਹਾ ਕੋਈ ਗੱਲ ਆ ਤੇ ਸਾਨੂੰ ਉਦਾਂ ਦੱਸ ਦੇ।
ਕਾਲੇ, ਬਹੁਤਾ ਚੰਬਲ ਨਾ। ਜੇ ਮੈਂ ਦੇਸ਼ ਦੇ ਬਾਹਰੀ ਦੁਸ਼ਮਣਾਂ ਨਾਲ ਲੜ ਸਕਦਾ ਨਾ, ਤੇ ਜਿਹੜੇ ਦੇਸ਼ ਦੇ ਅੰਦਰ ਆ ਮੈਂ ਉਹਨਾਂ ਨਾਲ ਵੀ ਲੜ ਸਕਦਾ।
ਸਾਂਭਲ ਨਾ, ਉਹਨਾਂ ਨੂੰ ਲੜ ਸਕਦਾ ਮੈਂ, ਇਸ ਗੱਲ
ਘੀਸੀ ਬਹੁਤ ਕਰਾਉਂਗਾ।
ਓਏ ਠੰਡਾ ਰਹਿ ਪੁੱਤ, ਠੰਡਾ।
ਕਰਾਵਾਂਗਾ।
ਉਹ ਚਾਚਾ, ਇਸ ਹਿਸਾਬ ਨਾਲ ਅਸੀਂ ਵੀ ਤੇਰੇ ਦੁਸ਼ਮਣ ਹੀ ਆ।
ਜੋ ਦੇਸ਼ ਦੀ ਬਰਬਾਦੀ ਕਰਦਾ, ਉਹ ਮੇਰਾ ਵੀ ਦੁਸ਼ਮਣ ਹੀ ਆ।
ਆ ਪਿਸਤੌਲ ਅਸਲੀ ਆ?
ਕਿਉਂ, ਤੂੰ ਗੋਲੀ ਖਾਣੀ ਆ?
ਆ ਵੇਖ ਲਾ ਤਾਇਆ, ਗੋਲੀਆਂ ਦੀਆਂ ਧਮਕੀਆਂ ਦੇਣ ਡਿਆ ਈ।
ਓਏ ਕਿਤੇ ਨਹੀਂ ਮਾਰਦਾ ਤੈਨੂੰ ਗੋਲੀ, ਇਹ ਪਿਸਤੌਲ ਪਾਣੀ ਵਾਲਾ ਹੀ ਆ।
ਕਿਉਂ ਇੰਨੇ ਪਾਣੀ ਵਾਲਾ ਕਿਉਂ ਰੱਖਿਆ ਵਾ?
ਜਿਹੜਾ ਤੇਰੇ ਵਰਗਾ ਸੁੱਤਾ ਹੋਵੇ, ਉਹਨੂੰ ਪਿਚਕਾਰੀ ਮਾਰ ਕੇ ਜਗਾਉਣਾ ਕਿ ਜਾਗੋ, ਪਾਣੀ ਮੁੱਕ ਜਾਣਾ ਜੇ।
ਉਹ ਕਾਲਿਆ, ਗੱਲ ਤੇ ਫੌਜੀ ਦੀ ਵੀ ਸਹੀ ਆ। ਉਹ ਪਾਣੀ ਤੇ ਪਹਿਲਾਂ ਹੀ ਮੁੱਕਦਾ ਜਾਣ ਡਿਆ ਵਾ। ਉਹ ਜੇ ਪਾਣੀ ਧਰਤੀ ਚੋਂ ਮੁੱਕ ਗਿਆ ਤੇ ਫੇਰ ਕੀ ਕਰਾਂਗੇ?
ਕੱਲੀ ਰੋਟੀ ਖਾਵਾਂਗੇ ਗੇ।
ਉਹ ਵਾਹ ਉਹ ਕਾਲੇ, ਉਹ ਰੋਟੀ ਤੋਂ ਬਿਨਾਂ ਦੇ ਸਾਰ ਲੇਗਾ, ਪਾਣੀ ਤੋਂ ਬਿਨਾਂ ਨਹੀਂ ਸਰਨਾ, ਕਿਉਂਕਿ ਸਾਡੇ ਸਰੀਰ 'ਚ 70% ਪਾਣੀ ਆ।
ਉਹ ਇਹ ਆਂਦੇ ਹੋਣੇ ਹੁਣ ਪਿੰਡ 'ਚ ਵੀ 70% ਹੀ ਪਾਣੀ ਕਰ ਦਈਏ ਤੇ ਆਬਾਦੀ 30% ਹੀ ਰਹਿ ਜੇ। ਉਹ ਗਾੜੀ ਜਾ ਕੇ ਵੇਖੋ ਕਿੱਦਾਂ ਛੱਪੜ ਲੱਗਾ ਪਾਣੀ ਦਾ। ਓਏ ਉੱਥੇ ਮੱਛਰ ਮੱਖੀਆਂ ਪੈਦਾ ਹੋਣੇ ਆ ਤੇ ਉਹਦੇ ਨਾਲ ਬਿਮਾਰੀਆਂ ਹੋਣਡੀਆਂ 100-100 ਲੋਕਾਂ ਨੂੰ।
ਇਹਦਾ ਰੋਜ਼ ਦਾ ਕੰਮ ਆ, ਕਦੀ ਕਿਸੇ ਨਾਲ ਪੰਗੇ, ਕਦੀ ਕਿਸੇ ਨਾਲ ਪੰਗੇ। ਕੋਈ ਨਾ, ਕਰਦਾ ਤੇਰਾ ਹੱਲ।
ਹੁਣੇ ਕਰਨਾ ਹੱਲ? ਕਿਹੜਾ ਕਰਨਾ ਹੱਲ?
ਓਏ ਨਹੀਂ ਨਹੀਂ, ਉਹ ਕਾਲਿਆ, ਇੰਨੇ ਤੱਤੇ ਨਹੀਂ ਵਰੀਦਾ ਹੁੰਦਾ। ਉਹ ਤੁਹਾਨੂੰ ਗਲਤ ਗੱਲ ਤੋਂ ਕਹਿਣ ਡਿਆ, ਗੱਲ ਮੰਨੀ ਨਹੀਂ ਹੁੰਦੀ ਕਿਸੇ ਦੀ, ਠੀਕ ਹੈ ਨਾ? ਐਵੇਂ ਲੜਾਈ ਨੂੰ ਨਹੀਂ ਪੈਂਦਾ ਹੁੰਦਾ। ਚੱਲ ਫੌਜੀਆ, ਘਰ ਨੂੰ ਚੱਲੀਏ।
ਕੋਈ ਗੱਲ ਨਹੀਂ ਕਾਲੇ, ਦੇਖ ਲੂੰਗਾ ਤੁਝੇ।
ਉਹ ਲੈ ਜਾਓ, ਲੈ ਜਾਓ ਇਹਨੂੰ ਮੈਂਟਲ ਜਿਹਾ ਨੂੰ।
ਕੋਈ ਬਾਤ ਨਹੀਂ, ਦੇਖੂੰਗਾ।
ਉਹ ਪੁੱਤ, ਤੈਨੂੰ ਕਿੰਨੀ ਵਾਰੀ ਸਮਝਾਇਆ, ਉਹ ਇਹਨਾਂ ਲੋਕਾਂ ਨੇ ਨਹੀਂ ਮੰਨਣੀ ਗੱਲ, ਇਹਨਾਂ ਨਾਲ ਨਾ ਮੱਥਾ ਮਾਰਿਆ ਕਰ।
ਨਹੀਂ ਪਾਪਾ ਜੀ, ਜਦੋਂ ਮੈਂ ਲਾਪਰਵਾਹੀ ਵੇਖਦਾ ਨਾ, ਮੇਰਾ ਖੂਨ ਖੌਲਦਾ ਵਾ। ਪਾਣੀ ਇਹਨਾਂ ਦਾ ਕੱਲਿਆਂ ਦਾ ਵਾ? ਪਾਣੀ ਸਾਡਾ ਸਭ ਦਾ ਸਾਂਝਾ ਵਾ, ਤੇ ਜਦੋਂ ਕੋਈ ਸਾਂਝੀ ਚੀਜ਼ ਨੂੰ ਬਰਬਾਦ ਕਰਦਾ, ਫੇਰ ਮੈਨੂੰ ਗੁੱਸਾ ਚੜਦਾ ਵਾ।
ਉਹ ਕੋਈ ਨਹੀਂ, ਗੁੱਸਾ ਨਾ ਕਰਿਆ ਕਰ।
ਉਹ ਡੈਡਾ, ਕੂਲ ਡਾਊਨ, ਕੂਲ ਡਾਊਨ। ਆਓ ਤੈਨੂੰ ਮੈਂ ਪਾਣੀ ਵਿਖਾਵਾਂ।
ਉਹ ਮੈਂ ਨਹੀਂ ਉਹ ਕੁੱਖ ਵੇਖਣਾ, ਤੂੰ ਕਿੱਥੇ ਮਰ ਗਿਆ? ਤੈਨੂੰ ਤਾਂ ਮੈਂ ਉੱਥੇ ਵੇਂਦਾ ਫਿਰਦਾ।
ਓਏ ਕੋਈ ਗੱਲ ਨਹੀਂ, ਮੁੰਡਾ ਥੱਕ ਗਿਆ ਸੀ।
ਥੱਕੂਗਾ ਤੇ ਇਹ ਹੁਣ ਪਿੱਠੂ ਲੱਗੂਗਾ। ਚੱਲ, ਤੈਨੂੰ ਤੇ ਮੈਂ ਜਿਮ 'ਚ ਮਿਲਦਾ।
ਓਏ ਹੁਣ ਜਿੰਮ ਚੱਲਿਆ ਵਾਂ?
ਹਾਂਜੀ ਪਾਪਾ ਜੀ, ਉੱਥੇ ਮੇਰੇ ਜਵਾਨ ਡੀਕਦੇ ਆ ਮੈਨੂੰ ਜਿਮ 'ਚ। ਇਹਨੂੰ ਵੀ ਭੇਜੋ, ਇਹਦੀ ਕਰਾਵਾਂ ਮੈਂ ਐਕਸਰਸਾਈਜ਼।
ਉਹ ਚੱਲ ਭਰਾਵਾ, ਧਿਆਨ ਨਾਲ ਜਾਈ, ਹੁਣ ਨਾ ਕਿਸੇ ਨਾਲ ਲੜ ਪਈ।
ਨਹੀਂ ਲੜਦਾ ਪਾਪਾ ਜੀ।
ਪਾਪਾ, ਪੈ ਗਿਆ ਸੀ ਸਿਆਪਾ।
ਉਹ ਕਾਹਦਾ ਸਿਆਪਾ?
ਓਏ ਉਹਨੇ ਮੈਨੂੰ ਪਿੱਠੂ ਲਾ ਦੇਣਾ ਸੀ, ਕਰ ਕੁਝ।
ਤੂੰ ਵੀ ਉਦੋਂ ਪੀਟੀ ਊਸ਼ਾ ਬਣਦਾ, ਉਥੇ ਲਾਂ ਦਾ ਦੌੜ ਕਿੱਡੀ ਕੀ ਗੱਲ ਸੀ।
ਉਹ ਮੇਰੀਆਂ ਲੱਤਾਂ ਥੱਕ ਗਈਆਂ ਸੀ, ਮੈਂ ਕੀ ਕਰਦਾ? ਉਹਦੀਆਂ ਤੇ ਥੱਕਦੀਆਂ ਨਹੀਂ, ਪਤਾ ਨਹੀਂ ਲੋਹੇ ਦੀਆਂ ਲਵਾਈਆਂ ਉਹਨੇ।
ਉਹ ਕੁਛ ਨਹੀਂ ਆਂਦਾ ਤੈਨੂੰ, ਕੋਈ ਗੱਲ ਨਹੀਂ, ਜਾ ਕੇ ਹੁਣ।
ਤੂੰ ਹੋਵੇਂਗਾ ਤਾਂ ਮੈਨੂੰ ਬਚਾ ਤੇ ਲਵੇਂਗਾ।
ਓਏ ਮੈਂ ਤੇ ਜੇ ਦਵਾਈ ਲੈਣ ਜਾਣਾ, ਮੇਰੇ ਗੋਡੇ ਦੁਖਣ ਡਏ ਆ।
ਲੈ ਪਾਪਾ ਨਹੀਂ ਆ।
ਓਏ ਚੱਲ ਠੀਕ ਆ, ਜਾ ਪਹਿਲਾਂ ਦਵਾਈ ਤੇ ਲੈ ਕੇ ਆ।
ਚੱਲ ਦਵਾਈ ਤੇਰੀ ਮੈਂ ਲੈ ਆਉਣਾ ਵਾ, ਪਰ ਮੁੱਕਰਨਾ ਨਹੀਂ ਹੂੰ।
ਓਏ ਨਹੀਂ ਮੁੱਕਰਦਾ, ਜਾ ਚੱਲ ਜਾ।
ਓਏ ਆ ਕੀ? ਇੱਕ ਨੀਲੀ ਇੱਕ ਹਰੀ, ਹਰੀ ਤੇ ਪਾਪਾ ਕੀ ਪਰੀ।
ਓ ਜਵਾਨ, ਇੱਧਰ ਆ।
ਹਾਂ, ਕੀ ਗੱਲ ਆ?
ਉਹ ਸਾਵਧਾਨ ਹੋ ਜਾਓ, ਸਾਵਧਾਨ।
ਤੂੰ ਕੌਣ ਆ ਮੈਨੂੰ ਸਾਵਧਾਨ ਕਰਾਉਣ ਵਾਲਾ?
ਉਹ ਭਰਾਵਾ, ਕਿਸੇ ਨੂੰ ਸੱਤ ਕ ਸੱਤ ਵੀ ਕਰ ਲਈ ਦੀ ਹੁੰਦੀ ਆ।
ਓਏ 7 ਕ 7 ਘੱਟ ਹੀ ਕਰਦਾ ਅੱਜ ਕੱਲ।
ਕਿਉਂ?
ਓਏ ਅੱਜ ਕੱਲ ਸਲੂਟ ਜ਼ਿਆਦੇ ਮਾਰਦਾ।
ਸਲੂਟ ਮਾਰਦਾ।
ਓਏ ਨਾ ਟ੍ਰੇਨਿੰਗ ਚੱਲਣ ਡਈ ਆ। ਸਵੇਰੇ ਕੀ ਗੱਲ ਹੋਈ, ਕਾਲੇ ਹੋਣਾ ਨਾ ਫੌਜੀ ਵਾਲਾ ਤੱਤਾ ਹੋਣ ਡਿਆ ਸੀ।
ਉਹ ਪਾਣੀ ਇਹ ਤੋਂ ਗੱਲ ਹੋ ਗਈ ਸੀ।
ਓਏ, ਉਹਨੂੰ ਸਮਝਾ ਕੇ ਰੱਖਿਆ ਕਰੋ, ਕਦੀ ਕਿਸੇ ਨਾਲ ਲੜਦਾ, ਕਦੀ ਕਿਸੇ ਨਾਲ।
ਓਏ ਗੁਰੂਆ ਦਾ ਲਾਲ ਲੂਜ ਕਰਾਓ।
ਉਹ ਤੱਤੇ ਵੀਰ, ਮੇਰੇ ਡੈਡੀ ਨੂੰ ਨਹੀਂ ਕਹਿਣਾ, ਨਹੀਂ ਤੇ ਮੈਂ ਆਪਣੇ ਡੈਡੀ ਨੂੰ ਦੱਸ ਦੇਣਾ ਹੀ ਆ।
ਉਹ ਅਸੀਂ ਇਕੱਲੇ ਕਹਿਣ ਡਏ ਆ, ਸਾਰਾ ਪਿੰਡ ਕਹਿਣ ਡਿਆ ਵਾ।
ਕੀ ਕਹਿਣ ਡਿਆ ਓਏ?
ਉਹ ਕਹਿੰਦਾ ਹੋਈ ਆ ਕਿ ਫੌਜੀ ਦੇ ਦਿਮਾਗ 'ਚ ਫਰਕ ਪੈ ਗਿਆ।
ਉਹ ਕੋਈ ਨਾ, ਵੇਖ ਲਾਂਗੇ ਤੁਹਾਨੂੰ ਵੀ ਤੇ ਨਾਲੇ ਸਾਰੇ ਪਿੰਡ ਨੂੰ।
ਜਾ ਜਾ, ਵੇਖ ਲਾਂਗੇ।
ਪਾਪਾ ਵਾਲੇ ਦਵਾਈ।
ਓਏ ਮੈਂ ਤੇ ਹੋ ਗਿਆ ਤਿਆਰ, ਚੱਲ ਤੈਨੂੰ ਛੱਡ ਗਿਆ ਵਾ ਕਪੂਰਥਲੇ ਵਾਲੇ ਕੈਂਪ 'ਚ। ਉਹ ਕੀ ਗੱਲ ਹੋਈ ਆ? ਡਰਨਾ ਕੁਛ ਨਹੀਂ ਆਂਦਾ ਮੇਰੇ ਹੁੰਦਿਆਂ ਤੈਨੂੰ।
ਉਹ ਪਾਪਾ, ਉਹ ਗੱਲ ਨਹੀਂ ਆ, ਤੂੰ ਵੀ ਮਾੜਾ ਮੋਟਾ ਸਮਝਾ ਡੈਡੀ ਨੂੰ, ਬਾਹਰ ਲੋਕ ਗੱਲਾਂ ਬੜੀਆਂ ਕਰਦੇ ਆ।
ਉਹ ਕੀ ਗੱਲਾਂ ਕਰਦੇ ਆ ਲੋਕ?
ਉਹ ਇਹੋ ਕਿ ਇਹਦਾ ਇਲਾਜ ਲੂਜ ਕਰਾਓ, ਐਵੇਂ ਲੜਦਾ ਰਹਿੰਦਾ ਲੋਕਾਂ ਨਾਲ। ਉਹ ਮੈਨੂੰ ਤਾਂ ਸ਼ਰਮ ਬੜੀ ਆਉਂਦੀ ਆ।
ਕਿਉਂ, ਤੈਨੂੰ ਕੋਈ ਸ਼ਰਮ ਆਉਂਦੀ ਆ?
ਇਹੋ ਕਿ ਜਦੋਂ ਲੋਕ ਕਹਿੰਦੇ ਇਹਨੂੰ ਹਿੱਲ ਵੱਜੀ ਆ।
ਉਹ ਇੱਧਰ ਆ, ਤੈਨੂੰ ਦੱਸਾਂ। ਉਹ ਲੋਕਾਂ ਦੀ ਕਿਹੜੀ ਗੱਲ ਆ, ਲੋਕ ਤਾਂ ਐਵੇਂ ਬਕਵਾਸ ਕਰਦੇ ਆ। ਓਏ ਉਹ ਕਿਸੇ ਨੂੰ ਨਜਾਇਜ਼ ਥੋੜਾ ਕਹਿੰਦਾ ਵਾ।
ਪਰ ਲੋਕਾਂ ਕਿਹੜਾ ਸਮਝਣਾ ਪਾਪਾ।
ਓਏ ਜਦੋਂ ਕੋਈ ਚੰਗਾ ਕੰਮ ਕਰੇ ਨਾ, ਲੋਕ ਉਹਨੂੰ ਮਾੜਾ ਕਹਿੰਦੇ ਹੁੰਦੇ ਆ। ਉਹ ਮੈਨੂੰ ਤੇ ਸ਼ਰਮ ਆਉਂਦੀ ਨਹੀਂ, ਉਹ ਮੈਨੂੰ ਤੇ ਮਾਣ ਆ ਮੇਰੇ ਪੁੱਤ ਤੇ। ਪਹਿਲਾਂ ਉਹ ਦੇਸ਼ ਦੀ ਸੇਵਾ ਕਰਕੇ ਆਇਆ, ਹੁਣ ਪਿੰਡ ਦੇ ਵਿੱਚ ਸੇਵਾ ਕਰਨ ਡਿਆ। ਵੇਖ ਕਿੰਨੇ ਲੋਕਾਂ ਨੂੰ ਉਹਨੇ ਸਿੱਧੇ ਰਾਹ ਪਾਇਆ। ਓਏ ਤੈਨੂੰ ਤੇ ਮਾਣ ਹੋਣਾ ਚਾਹੀਦਾ ਤੇਰੇ ਪਿਓ ਤੇ, ਤੂੰ ਤੇ ਮੂੰਹ ਹੀ ਐ ਬਣਾਇਆ ਜਿੱਦਾਂ ਤੈਨੂੰ ਲੀਹਾਂ ਪੈਣ ਡੀਆਂ ਹੁੰਦੀਆਂ ਵਾ।
ਪਾਪਾ।
ਓ ਚੱਲ ਆ, ਵੇਖ ਲਾਂਗੇ ਲੋਕਾਂ ਨੂੰ ਵੀ। ਫੜ ਮੇਰਾ ਖੁੰਡਾ।
ਪਾਪਾ, ਉਹ ਬੈਠੇ ਸੱਤੇ ਹੋਣੀ ਜਿਹੜੇ ਮੈਨੂੰ ਆਂਦੇ ਸੀ।
ਓ ਚੱਲ ਆ, ਕੋਈ ਨਹੀਂ, ਇਹਨਾਂ ਨੂੰ ਵੀ ਦੇ ਦੇਣੇ ਦੱਖੂ ਦਾਣਾ। ਓਏ ਹਾਂ ਵੀ ਮੁੰਡਿਓ।
ਪਾਪਾ ਸਤਿ ਸ੍ਰੀ ਅਕਾਲ।
ਓਏ ਸਤਿ ਸ੍ਰੀ ਅਕਾਲ ਤੇ ਠੀਕ ਆ। ਉਹ ਕੀ ਆਂਦੇ ਹੋ ਮੁੰਡੇ ਨੂੰ ਓਏ?
ਉਹ ਨਹੀਂ ਨਹੀਂ ਪਾਪਾ, ਇਹ ਤੇ ਵੈਸੇ ਮਜ਼ੇ ਲੈਣ ਡਏ ਹਾਂ।
ਬਹੁਤੇ ਮਜ਼ੇ ਨਹੀਂ ਲਈਦੇ ਹੁੰਦੇ, ਮਜ਼ੇ ਲੈਂਦਾ ਲੈਂਦਾ ਬੰਦਾ ਲਾਹੌਰ ਵੀ ਪਹੁੰਚ ਜਾਂਦਾ ਹੁੰਦਾ। ਉਹ ਕੀ ਆਂਦੇ ਹੋ ਨਾਲੇ ਮੇਰੇ ਮੁੰਡੇ ਨੂੰ ਹਿੱਲ ਪਈ ਆ?
ਨਹੀਂ ਨਹੀਂ ਪਾਪਾ, ਅਸੀਂ ਨਹੀਂ ਕੁਝ ਵੀ ਕਿਹਾ।
ਉਹ ਜੇ ਉਹਨੂੰ ਹਿੱਲ ਪਈ ਆ ਨਾ, ਤੁਹਾਡੇ ਪਿਓਾਂ ਨੇ ਕਿੱਡੀ ਕੁ ਰੰਗੀਨ ਟੀਵੀ ਦੀ ਕਾਢ ਕੱਢੀ ਆ। ਉਹ ਜਦੋਂ ਤੁਹਾਡੇ ਵਰਗਿਆਂ ਦੇ ਰਜਾਈਆਂ 'ਚ ਕਾਂ ਨਿਕਲਦੇ ਸੀ ਨਾ, ਉਹ ਮੇਰਾ ਪੁੱਤ ਬਾਰਡਰ ਤੇ ਨੀਂਦਰੇ ਝਾਕਦਾ ਰਿਹਾ ਵਾ।
ਉਹ ਨਹੀਂ ਨਹੀਂ ਪਾਪਾ ਨੇ ਵਧਾ ਚੜਾ ਗੱਲ ਕਰਤੀ ਹੋਣੀ ਆ।
ਉਹ ਫੌਜੀ ਬੰਦਿਆਂ ਦੀ ਕਦਰ ਕਰਿਆ ਕਰੋ ਥੋੜੀ ਬਹੁਤੀ, ਬਹਿ ਜਾਂਦੇ ਮੋੜਾਂ ਦੇ ਵਿਹਲੇ।
ਪਾਪਾ ਦੇ ਡਾਂਗ ਮਾਰ।
ਉਹ ਕੋਈ ਨਹੀਂ ਆ। ਓਏ ਜੇ ਅੱਜ ਤੋਂ ਬਾਅਦ ਕੋਈ ਬਕਵਾਸ ਸੁਣ ਲਈ ਨਾ, ਤੇ ਮਾਰ ਮਾਰ ਖੂੰਡੇ ਤੇ ਲਾਲ ਕਰ ਦੂੰਗਾ।
ਪਾਪਾ, ਕੀ ਲਾਲ ਕਰ ਦੇਂਗਾ?
ਓਏ ਇਹਨਾਂ ਨੂੰ ਲੱਗ ਗਿਆ ਵਾ ਪਤਾ, ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਵਾ। ਠੀਕ ਆ ਨਾ, ਤਿੱਤ ਬਣ ਜਦੋਂ ਆ ਗਏ ਵੱਡੇ।
जवान, ਚੰਗੀ सेहत का राज है मेहनत। मेहनत करोगे तो तंदुरुस्त रहोगे, नहीं तो ऐसे हो जाओगे।
Fouji SAAB।
ये देखो फौजी का फादर, धरती का बोझ, धरती का।
ਓਏ ਫੌਜੀ ਸਾਹਿਬ, ਓਏ ਆ ਵੀ ਮਿੱਟੀ ਆ ਤੇ ਆ ਸਰੀਰ ਵੀ ਮਿੱਟੀ ਆ। ਓਏ ਅੰਤ ਨੂੰ ਤੇ ਸਾਰਾ ਕੁਝ ਮਿੱਟੀ ਹੋ ਜਾਣਾ ਵਾ, ਫਿਰ ਧਰਤੀ ਤੇ ਬੋਝ ਕਾਹਦਾ ਵਾ?
ਪੀਲਾ ਸਾਹਿਬ।
पीला नहीं बाबूजी, खट्टा।
ਆ ਧਰਮ ਨਾਲ ਜਦੋਂ ਤੂੰ ਖੱਟਾ ਕਹਿੰਦਾ ਨਾ, ਆ ਮੇਰਾ ਮਨ ਹੀ ਖੱਟਾ ਕਰ ਦਿੰਦਾ।
वो बात छोड़िए बाबूजी, आप मिलिए मेरे जवानों से। देखिए मेरे जवान।
ਹਾਂ, ਓਏ ਆ ਜਵਾਨ ਆ, ਓਏ ਆਹ ਤੇ ਮੈਨੂੰ ਇਦਾਂ ਲੱਗਣਾ ਇਹਦਾ ਰੇਗਮਲ ਤੇ ਘਸਾਇਆ ਹੁੰਦਾ।
इसको छोड़िए बाबूजी, उस जवान से मिलिए, पहली भर्ती में भर्ती होगा।
ਓਏ ਭਰਤੀ ਤੇ ਹੋਊਗਾ, ਜਿੱਡਾ ਇਹ ਲੰਮਾ ਵਾ ਨਾ, ਇਹੋ ਜਿਹੇ ਮੱਥੇ 'ਚ ਗੋਲੀ ਵੱਜਦੀ ਹੁੰਦੀ।
क्यों, फौज के पास मोर्चे नहीं है?
ਪਰ ਜਿੱਡਾ ਇਹ ਜਵਾਨ ਆ ਨਾ, ਇਹਨੇ ਤੇ ਮੋਰਚੇ 'ਚ ਬੈਠੇ ਨੇ ਵੀ ਦਿਖੀ ਜਾਣਾ ਵਾ। ਉਹ ਨਾਲੇ ਆਹ ਜਵਾਨ ਨੂੰ ਕੀ ਗੱਲ ਆ, ਇਹ ਬੜਾ ਕਮਜ਼ੋਰ ਜਿਹਾ ਵਾ।
ਪਾਪਾ ਜੀ, ਇਹ ਗਲਤ ਕੰਮਾਂ 'ਚ ਪੈ ਗਿਆ ਸੀ।
ਹਾਂ ਹਾਂ, ਤੂੰ ਤੇ ਮੈਨੂੰ ਜੱਸਾ ਪੱਟੀ ਲੱਗਣ ਡਿਆ ਵਾ।
वो छोड़िए बाबूजी, राजेंद्र मुर्गा बनाओ।
ਉਹ ਨਹੀਂ ਫੌਜੀ ਸਾਹਿਬ, ਰਹਿਣ ਦੇ, ਉਹਨੂੰ ਮੁਰਗਾ ਨਾ ਬਣਾਓ।
सजा तो मिलेगी, नहीं बनाते चलो मोर बन जाओ।
ਉਹ ਜਾਨਵਰਾਂ ਪੰਛੀਆਂ ਚੋਂ ਬਾਹਰ ਨਿਕਲੋ ਫੌਜੀ ਸਾਹਿਬ, ਮੈਂ ਤੇ ਇਹਨੂੰ ਬੰਦਾ ਬਣਾਉਣ ਲਿਆਇਆ ਵਾਂ।
कोई बात नहीं, बंदा ही बनाएंगे। चलो 10 किलो का वेट उठाओ, बाएं ऊपर करो, चलो। कमॉन
ਉਹ ਕਾਈ ਨਹੀਂ, ਖਲੋਇਆ 10 ਮਿੰਟ, ਕੋਈ ਨਹੀਂ, ਮੰਨ ਲਾ ਗੱਲ।
कमॉन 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 बेटा। बाबूजी जो कोई चंगी बात आती है मेरे जवानों को दसो, नहीं तो आप जाए।
ਉਹ ਦੱਸ ਦਿੰਦੇ ਆ, ਦੱਸ ਦਿੰਦੇ ਆ, ਮੈਂ ਵੀ ਫੌਜੀ ਦਾ ਫਾਦਰ ਆ, ਕਰਦਾ ਇਹਨਾਂ ਦੀ ਕੁੱਟ ਮਾਰ।
कुट मार?
ਓਏ ਫੌਜੀ ਕਰਦੇ ਨਹੀਂ ਦੇ ਕੁੱਟ ਮਾਰ ਤੇ ਛਿੱਲ ਜੀ ਲਾਉਂਦੇ ਆ।
ओ नहीं बाबूजी, कोर्ट मार्शल होता है। आप बैठिए, आपको बताते हैं। जवान, अब होगी दिमाग की क्लास, समझे? नहीं समझे? जनरल नॉलेज के सवाल पूछे जाएंगे, तो आप लोग बैठ जाइए। क्या आप लोग जानते हैं साइंस ने कितनी तरक्की की है? आधुनिक युग में साइंस ही रब है।
ਉਹ ਪਰ ਫੌਜੀਆ, ਮੈਂ ਤੇਰੀ ਇਹ ਗੱਲ ਨਾਲ ਸਹਿਮਤ ਨਹੀਂ ਆ।
क्यों?
ਉਹ ਜੇ ਸਾਇੰਸ ਨੇ ਤਰੱਕੀ ਕੀਤੀ ਆ ਨਾ, ਸਾਇੰਸ ਨੇ ਨੁਕਸਾਨ ਵੀ ਬੜੇ ਕੀਤੇ ਆ।
ਸਰ, ਮੈਂ ਪਾਪੇ ਦੀ ਗੱਲ ਨਾਲ ਸਹਿਮਤ ਜੇ। ਜੇ ਸਾਇੰਸ ਨੇ ਤਰੱਕੀ ਕੀਤੀ ਹੈ ਨਾ, ਤੇ ਲੜਾਈਆਂ ਵੀ ਸਾਇੰਸ ਦੀ ਵਜ੍ਹਾ ਨਾਲ ਹੀ ਹੋਣ ਡੀਆਂ ਵਾ।
क्यों, तुम्हारी कौन सी लड़ाई करा दी साइंस ने?
ਆ ਜਿਹੜੀ ਆਪਣੀ ਹੋਈ ਆ ਸਵੇਰੇ ਕਾਲੇ ਹੋਣਾ ਨਾਲ ਪਾਣੀ ਤੋਂ, ਅਗਲੇ ਨਾਪਦੇ ਆ ਸੁੱਚ ਤੇ ਹਰਲ ਹਰਲ ਪਾਣੀ, ਗੇੜਨਾ ਪਵੇ ਨਾ ਨਲਕਾ ਤੇ ਲੱਗ ਪਤਾ ਜਾਵੇ।
तुम्हें तो मैं बताता हूं, तुम मेरे जवान हो कि पापे के?
ਉਹ ਫੌਜੀ ਸਾਹਿਬ ਠੀਕ ਕਹਿਣ ਡਿਆ ਮੁੰਡਾ। ਓਏ ਉਹਦੇ ਕਹਿਣ ਦਾ ਮਤਲਬ ਆ ਕਿ ਇੱਕ ਅੱਧਾ ਨਲਕਾ ਵੀ ਰੱਖਣਾ ਚਾਹੀਦਾ ਸਾਨੂੰ। ਅੱਜ ਜੇ ਤੁਹਾਡੀ ਸਾਇੰਸ ਨੇ ਕੱਲ ਨੂੰ ਬੱਤੀ ਬੰਦ ਕਰਤੀ ਤੇ ਆਪਾਂ ਨੇ ਮਰ ਗਏ ਨਾ ਧਿਆਏ।
हाँ, अब मुझे समझ में आया, पानी की बर्बादी साइंस ही कर रही है।
ਇਹੋ ਨੇ ਸਮਝਾਉਣ ਡਿਆ ਤੈਨੂੰ।
बाबूजी, अब हो गया सवाल जवाब। जवान, कोई भी सवाल हो आप लोग मुझसे पूछ सकते हो।
ਸਰ ਜੀ, ਮੈਂ ਪੁੱਛਾਂ?
पूछो भाई।
ਸਰ ਜੀ, ਪਿੰਡ 'ਚ ਲੋਕ ਗੱਲਾਂ ਕਰਨ ਡੇ ਆ ਕਿ ਫੌਜੀ ਦੇ ਲਾਗੋਂ ਗੋਲੀ ਲੰਘੀ ਸੀ ਤੇ ਫੌਜੀ ਹੁਣੀ ਕੋਮਾ 'ਚ ਚਲ ਗਏ।
ये कौन सा सवाल है टांगों वाला? चुप करो, कोई और पूछो।
ਆ ਸਰ ਜੀ, ਜਿਹੜੇ ਲੋਕ ਅਕਲ ਤੇ ਰਫਲ ਵਾਲੀ ਗੱਲ ਕਰਦੇ ਆ, ਉਹਨਾਂ ਨੂੰ ਕੀ ਜਵਾਬ ਦਈਏ?
ਉਹ ਮੈਂ ਦੱਸਦਾ ਉਹਦਾ ਕੀ ਜਵਾਬ ਆ। ਉਹ ਜਿਹੜੇ ਲੋਕ ਅਕਲ ਤੇ ਰਫਲ ਦੀਆਂ ਗੱਲਾਂ ਕਰਦੇ ਆ ਨਾ, ਉਹਨਾਂ ਨੂੰ ਇਹ ਨਹੀਂ ਪਤਾ ਉਹ ਰਫਲ ਅਕਲ ਦੇ ਨਾਲ ਹੀ ਚੱਲਦੀ ਆ।
बोलिए भाई।
ਉਹ ਜੇ ਕਿਸੇ ਮੂਰਖ ਬੰਦੇ ਦੇ ਹੱਥ 'ਚ ਹਥਿਆਰ ਦੇ ਦਾਂਗੇ, ਉਹ ਤੇ ਨਜਾਇਜ਼ ਹੀ ਲੋਕਾਂ ਨੂੰ ਮਾਰੂਗਾ ਨਾ। ਇਹ ਕਰਕੇ ਫੌਜੀਆਂ ਨੂੰ ਆ ਅਕਲ ਤੇ ਉਹਨਾਂ ਕੋਈ ਆ ਰਫਲ।
वाह बाबूजी, आपने तो मेरा मन जीत लिया। अब मैं पूछता हूं अगला सवाल। मुझे बताओ, फूलों की घाटी कहाँ है?
ਸਰ ਜੀ, ਮੈਂ ਦੱਸਾਂ?
हाँ, बताओ।
ਫੁੱਲਾਂ ਦੀ ਘਾਟੀ, ਫੁੱਲਾਂ ਵਾਲਾ ਪਿੰਡ।
वहां पर कौन फूल लगा गया था? तुम्हारी बीबी लगा के आई थी? गलत जवाब। कोई और बताओ, बताओ भाई, कोई तो बताओ।
ਉਹ ਫੌਜੀਆਂ, ਮੇਰੇ ਵੱਲ ਕੀ ਵੇਹਨਾ ਵਾ? ਮੈਂ ਕਿਹੜਾ ਮਾਲੀ ਲੱਗਾ ਰਿਹਾ ਵਾਂ?
हम ही बता देते हैं, फूलों की घाटी है उत्तराखंड में। किसी को उत्तराखंड पता है?
ਸਰ ਜੀ, ਮੈਨੂੰ ਪਤਾ।
क्या है?
ਸਰ ਜੀ, ਮੈਂ ਖੰਡ ਬੜੀ ਖਾਨਾ। ਮੇਰੇ ਘਰਦਿਆਂ ਨੇ ਖੰਡ ਚੁੱਕ ਕੇ ਕੀਤੀ ਰਾਤੀ। ਮੈਂ ਬਥੇਰਾ ਕਹਿੰਦਾ ਰਿਹਾ ਖੰਡ ਨੂੰ, ਉਤਰਿਆ ਖੰਡ, ਉਤਰਿਆ ਖੰਡ, ਤੇ ਖੰਡ ਉਤਰੀ ਨਹੀਂ।
ਖੰਡ ਤੇ ਨਹੀਂ ਉਤਰੀ, ਕਿਤੇ ਇਧਰੋਂ ਚੰਡ ਨਾ ਉਤਰ ਆਵੇ। ਬਹਿ ਜਾ ਚੁੱਪ ਕਰਕੇ।
ਪਾਪਾ, ਪਾਪਾ, ਮੋਰ ਦੇ ਖੰਭ ਝੜ ਚੱਲੇ ਈ।
कोई बात नहीं, बच्चे किताबों में रखेंगे।
ਉਹ ਕੋਈ ਨਹੀਂ ਫੌਜੀਆ, ਜਾਣ ਦੇ, ਹੋਰ ਕਿੰਨੀ ਕੁ ਸਜ਼ਾ ਦੇਣੀ ਇਹਨੂੰ?
सजा? ये तो सजा कुछ भी नहीं है। सजा तो हमारा उस्ताद देता था, सूबेदार सुच्चा सिंह। उसके पाले पड़ता, इसको पता चलता। चलो, वेट रखो और सीधे खड़े रहो।
ਚੱਲ ਕੋਈ ਨਹੀਂ, ਖਲੋ ਜਾ।
जवान, अब बढ़ते हैं अगले सवाल की तरफ। बताओ, सबसे बड़ा हथियार कौन सा है? बताओ बताओ, इधर उधर क्या देख रहे हो? देखना बाबूजी, अब बताएंगे।
ਸਰ ਜੀ, ਸਭ ਤੋਂ ਵੱਡਾ ਹਥਿਆਰ ਹੈ ਮੇਰੇ ਪਾਪੇ ਕੋਲ।
ਉਹ ਕੀ ਆ ਉਹ ਤੇਰੇ ਭਾਪੇ ਕੋਲ?
ਮੇਰੇ ਪਾਪੇ ਦਾ ਗੰਡਾਸਾ।
ਉਹ ਮੈਨੂੰ ਤੇਰੇ ਤੇ ਉਹਦਾ ਹੀ ਹਾਸਾ ਹੈਗਾ, ਤੂੰ ਛਿੱਤਰਾਂ ਵਾਲਾ ਹੀ ਆ ਕਾਕਾ। ਕੋਈ ਹੋਰ ਦੱਸੋ ਬਈ।
ਸਰ ਜੀ, ਤੋਪ।
नहीं।
ਉਹ ਸਰ ਜੀ, ਸੁੰਬੇ ਵਾਲਾ ਜਹਾਜ਼।
ये भी नहीं।
ਸਰ ਜੀ, ਟੈਂਕ।
ਉਹ ਫੌਜੀਆ ਨੇ ਤੂੰ ਕੌਣ ਬਣੇਗਾ ਕਰੋੜਪਤੀ ਸ਼ੁਰੂ ਕਰ ਲਿਆ। ਇਹ ਸਵਾਲ ਆ ਨਾ ਤੂੰ ਘਰੇ ਹੀ ਬਣਾਇਆ ਵਾ। ਉਹ ਇਹਦਾ ਜਵਾਬ ਤੇ ਅਮਿਤਾਭ ਬੱਚਨ ਕੋਲ ਵੀ ਨਹੀਂ ਹੋਣਾ।
बाबूजी, ये सवाल करोड़ का है। वो कोई तो बताओ, किसको नहीं पता सबसे बड़ा हथियार कौन सा है?
ਤੈਨੂੰ ਦੱਸਦੇ ਆ ਕਿਹੜਾ ਸਭ ਤੋਂ ਵੱਡਾ ਹਥਿਆਰ।
सलाम साहब।
ਉਹ ਲਾਲ ਸਿੰਘ ਕੌਣ ਆ?
ਲਾਲ ਸਿੰਘ ਨਹੀਂ, ਲਾਲ ਸਿੰਘ ਖੱਟਾ।
ਇਹ ਲਾਲ ਸਿੰਘ ਚੱਡਾ ਤੇ ਸੁਣਿਆ ਸੀ ਆ, ਲਾਲ ਸਿੰਘ ਖੱਟਾ ਕੌਣ ਆ?
ਓਏ ਜਨਾਬ, ਨਵਾਂ ਹੀ ਚੱਲਿਆ ਸੱਤਾਂ ਗੇਰਾਂ ਵਾਲਾ।
ਸੱਤਾਂ ਗੇਰਾਂ ਵਾਲਾ। ਉਹ ਥਾਣੇ ਚੱਲ।
ਥਾਣੇ ਜਾ ਕੇ ਵੀ ਜਨਾਬ ਗੱਲ ਹੀ ਕਰਨੀ ਆ, ਇੱਥੇ ਹੀ ਗੱਲ ਕਰ ਲੈਨੇ, ਕੀ ਗੱਲ ਆ?
नहीं, बताओ साहब, क्या बात है? आप भी देश के जवान हो, हम भी देश के जवान हैं, हम तो भाई भाई हैं। जिंदर, कुर्सी लाओ भाई, बैठ के बात करते हैं। काले, तुम खड़े रहो, मुझे मालूम है तुम ही लेकर आए हो।
ਉਹ ਕੋਈ ਗੱਲ ਨਹੀਂ ਆ।
बताइए सर, क्या बात है?
ਉਹ ਫੌਜੀ ਸਾਹਿਬ, ਤੁਹਾਡੀਆਂ ਥਾਣੇ ਸ਼ਿਕਾਇਤਾਂ ਬੜੀਆਂ ਜਾਣ ਡਈਆਂ ਵਾ। ਉਹ ਪੂਰਾ ਪਿੰਡ ਤੁਹਾਡੇ ਤੋਂ ਤੰਗ ਆ। ਕੱਲੇ ਕੱਲੇ ਘਰ ਨਾਲ ਤੁਸੀਂ ਲੜਾਈ ਕੀਤੀ ਆ।
ਓ ਜਨਾਬ, ਇਹ ਵੀ ਤੇ ਦੱਸੋ ਲੜਾਈ ਕਿਹੜੀ ਗੱਲੋਂ ਹੋਣ ਡਈ ਆ?
ਓਏ ਮੇਰੀ ਗੱਲ ਸੁਣੋ, ਜਦੋਂ ਸਾਨੂੰ ਕੋਈ ਕੰਪਲੇਨ ਕਰੂਗਾ, ਅਸੀਂ ਤੇ ਬਜ਼ੁਰਗਾਂ ਆਉਣਾ ਹੀ ਆ। ਉਹ ਤੁਸੀਂ ਦੱਸੋ ਕਾਹਤੋਂ ਹੋਣ ਡਈ ਆ ਲੜਾਈ?
ਉਹ ਜਨਾਬ, ਲੜਨ ਨੂੰ ਮੇਰਾ ਮੁੰਡਾ ਕਿਤੇ ਗੁੰਡਾ ਬਦਮਾਸ਼ ਥੋੜਾ ਵਾ ਜਿਹੜਾ ਲੋਕਾਂ ਨਾਲ ਲੜਾਈਆਂ ਲੈਂਦਾ ਫਿਰਨ ਡਿਆ ਵਾ। ਉਹ ਤੁਸੀਂ ਆਪ ਹੀ ਦੱਸੋ, ਉਹ ਕੋਈ ਕੁਦਰਤੀ ਚੀਜ਼ਾਂ ਨੂੰ ਨੁਕਸਾਨ ਪਹੁੰਚਾਊਗਾ, ਉਹਨੂੰ ਰੋਕਣਾ ਚਾਹੀਦਾ ਕਿ ਨਹੀਂ ਰੋਕਣਾ ਚਾਹੀਦਾ?
ਰੋਕਣਾ ਤੇ ਚਾਹੀਦਾ ਵਾ ਉਹ, ਪਰ ਸਾਨੂੰ ਇਹ ਵੀ ਪਤਾ ਲੱਗਾ ਵਾ ਕਿ ਫੌਜੀ ਸਾਹਿਬ ਦੇ ਸਿਰ 'ਚ ਸੱਟ ਲੱਗੀ ਆ ਤੇ ਉਹ ਇਹ ਕਦੀ ਕਦੀ ਜ਼ਿਆਦਾ ਦਿਮਾਗੀ ਪਰੇਸ਼ਾਨ ਰਹਿੰਦੇ ਆ।
कौन कहता है? कौन कहता है? ये काला कहता है? काले, तुम कहते हो?
ਉਹ ਪੁੱਤ, ਠੰਡਾ ਰਹਿ।
ਨਹੀਂ ਬਾਪੂ ਜੀ, ਉਹ ਗੱਲ ਨਹੀਂ ਆ। ਆਹ ਵੇਖੋ, ਮੈਂ 9 ਬਰ 9 ਵਾਂ, ਚੰਗਾ ਭਲਾ ਵਾਂ, ਮੈਨੂੰ ਕੀ ਹੋਇਆ ਵਾ? ਭਾਜੀ ਵੇਖੋ, ਇਹ ਲੋਕਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਇਹਨਾਂ ਨੂੰ ਸਮਝ ਨਹੀਂ ਆਉਂਦੀ। ਸਾਰੀ ਸਾਰੀ ਦਿਹਾੜੀ ਮੋਟਰਾਂ ਚੱਲਦੀਆਂ ਰਹਿੰਦੀਆਂ, ਸਰਕਾਰੀ ਟੂਟੀ ਆਉਂਦੀ ਆ, ਉਹ ਵੀ ਪਾਣੀ ਐਦਾਂ ਵਗਦਾ ਰਹਿੰਦਾ। ਜੇ ਉਹਨਾਂ ਨੂੰ ਡੱਕਣਾ ਕੋਈ ਗਲਤ ਗੱਲ ਆ? ਕੁਦਰਤ ਨਾਲ ਕੋਈ ਛੇੜਛਾੜ ਕਰਦਾ ਵਾ, ਵਾਤਾਵਰਨ ਖਰਾਬ ਕਰਦੇ ਆ। ਮੈਂ ਲੱਖ ਵਾਰੀ ਕਿਹਾ ਵਾ ਕਿ ਬਿਮਾਰੀਆਂ ਲੱਗਦੀਆਂ ਵਾ, ਡੇਂਗੂ ਹੋ ਜਾਊਗਾ।
ਉਹ ਡੱਕਣਾ ਚਾਹੀਦਾ ਵਾ ਉਹ, ਪਰ ਤੁਹਾਡੇ ਪਿੰਡ ਵਾਲੇ ਇੱਕ ਹੋਰ ਗੱਲ ਕਹਿੰਦੇ ਉਹ ਕਹਿੰਦੇ ਫੌਜੀ ਨੇ ਗੁੰਡੇ ਪਾਲੇ ਆ।
ਗੁੰਡੇ ਨਹੀਂ ਆ, ਇਹ ਦੇਸ਼ ਦਾ ਭਵਿੱਖ ਆ। ਸਾਰਾ ਪਿੰਡ ਤੇ ਨਸ਼ਿਆਂ 'ਚ ਵੜ ਗਿਆ ਵਾ। ਆ ਜੇ ਚਾਰ ਕ ਬੱਚੇ ਬਚ ਗਏ ਆ, ਇਹ ਵੀ ਇਹਨਾਂ ਨੂੰ ਚੁਭਣ ਡੇ ਆ। ਦੱਸੋ ਮੈਂ ਕੀ ਮਾੜਾ ਕਰਤਾ ਵਾ?
ਉਹ ਫੌਜੀਆ, ਕੰਮ ਤੇ ਤੂੰ ਉਹਦਾ ਸਾਰੇ ਚੰਗੇ ਹੀ ਕਰਨ ਡਿਆ ਵਾ।
ਜਨਾਬ, ਤੁਸੀਂ ਇਹਨਾਂ ਦੀਆਂ ਸਾਰੀਆਂ ਗੱਲਾਂ ਤੇ ਸਹਿਮਤ ਹੋਈ ਜਾਂਦੇ ਹੋ।
ਉਹ ਤੇ ਕਾਲਿਆ ਮੈਂ ਕੀ ਕਰਾਂ, ਉਹ ਫੌਜੀ ਜੋ ਕੂਤਾ ਹੈ ਸਹੀ ਕੂਤਾ ਹੈ।
ਜਨਾਬ, ਤੁਸੀਂ ਫੌਜੀ ਦਾ ਸਟੇਸ਼ਨ ਫੜ ਲਿਆ।
ਉਹ ਮੇਰੇ ਕਹਿਣ ਦਾ ਮਤਲਬ ਜੋ ਫੌਜੀ ਸਾਹਿਬ ਕਹਿਣ ਡਏ ਸਹੀ ਕਹਿਣ ਡਏ ਆ।
ਉਹ ਜਨਾਬ, ਫੌਜੀ ਸਾਹਿਬ ਤੋਂ ਇਹ ਤੇ ਪੁੱਛੀਏ ਸਭ ਤੋਂ ਵੱਡਾ ਹਥਿਆਰ ਕਿਹੜਾ ਵਾ?
ਉਹ ਤੈਨੂੰ ਬੜਾ ਹਥਿਆਰਾਂ ਦਾ ਸ਼ੌਂਕ ਆ, ਚੁੱਪ ਕਰ, ਪੁੱਛ ਲੈਨੇ ਆ। ਉਹ ਗੱਲ ਸੁਣੋ ਮੇਰੀ ਕਾਲਿਆ, ਉਹ ਜੇ ਏਡੇ ਚੰਗੇ ਕੰਮ ਕਰਨ ਵਾਲੇ ਬੰਦੇ ਨੂੰ ਤੁਸੀਂ ਪਾਗਲ ਕਹਿੰਦੇ ਜੇ ਨਾ, ਤੇ ਉਹ ਇਹੋ ਜਿਹੇ ਪਾਗਲ ਤੇ 5-7 ਚਾਹੀਦੇ ਪਿੰਡ ਦੇ ਵਿੱਚ।
ਜਨਾਬ, ਪੰਜ ਸੱਤ ਨਹੀਂ, ਸਾਰਾ ਪਿੰਡ ਪਾਗਲਾਂ ਦਾ ਚਾਹੀਦਾ ਵਾ।
ਇਹ ਵੀ ਗੱਲ ਸਹੀ ਆ।
ਜਨਾਬ, ਹੁਣ ਫਿਰ ਕੀ ਕਰਨਾ?
ਕਰਨਾ ਕੀ ਆ, ਇਹਨੂੰ ਕਾਲੇ ਨੂੰ ਚੁੱਕੋ ਤੇ ਸੁੱਟੋ ਗੱਡੀ 'ਚ। ਇਹਨਾਂ ਨੇ ਕਾਨੂੰਨ ਦਾ ਟਾਈਮ ਖਰਾਬ ਕੀਤਾ ਵਾ।
ਉਹ ਜਨਾਬ, ਇੱਕ ਗੱਲ ਤੇ ਭੁੱਲ ਗਏ ਜੇ।
ਉਹ ਕਿਹੜੀ ਗੱਲ ਭੁੱਲ ਗਿਆ ਮੈਂ ਹੁਣ?
ਉਹ ਸਭ ਤੋਂ ਵੱਡੇ ਹਥਿਆਰ ਵਾਲੀ ਗੱਲ।
ਉਹ ਦੱਸੋ ਫੌਜੀਆ, ਸਭ ਤੋਂ ਵੱਡਾ ਹਥਿਆਰ ਕਿਹੜਾ ਵਾ? ਮੁਲਾਜ਼ਮ ਨੂੰ ਛੱਤਰੋਂ ਪੰਜ 'ਚ ਪਾਇਆ ਵਾ, ਦੇ ਇਹਨੂੰ ਕਿਹੜਾ ਹਥਿਆਰ ਆ?
ਉਹ ਸਭ ਤੋਂ ਵੱਡਾ ਹਥਿਆਰ ਆ ਕਾਲਿਆ, ਮੌਕੇ ਦਾ।